ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੇ ਤੇ ਸਭ ਜੱਗ ਤੇਰਾ ਹੋਏ। ਸ਼੍ਰੀਮਾਨ ਸੰਤ ਬਾਬਾ ਨਿਧਾਨ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਆਤਮਾ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਸ਼ੀਸ਼ਾ ਸਿੰਘ ਜੀ, ਚਾਹੋ ਮਹਾਂਪੁਰਸ਼ਾਂ ਦੀ ਬਰਸ਼ੀ ਗੁਰਦੁਆਰਾ ਟਿੱਬਾ ਸਾਹਿਬ ਸਪਰੋੜ ਵਿਖੇ ਮਨਾਈ ਜਾ ਰਹੀ ਹੈ। ਇਸ ਮੌਕੇ ਤੇ ਦੂਰਾਂ ਦੂਰਾਂ ਤੋਂ ਸੰਗਤ ਜਿਹੜੀ ਚੱਲ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨਾਂ ਵਾਸਤੇ ਆਈ ਹੈ। ਫਰੀਦ ਸਾਹਿਬ ਕਹਿੰਦੇ ਆ, ਆਪ ਸਵਾਰੇ ਮੈਂ ਮਿਲਾਂ। ਕਹਿੰਦੇ ਜੇ ਤੂੰ ਰੱਬ ਨੂੰ ਮਿਲਣਾ ਨਾ, ਫਿਰ ਤੂੰ ਆਪਣੇ ਆਪ ਨੂੰ ਸਵਾਰ, ਤੇ ਸਵਾਰਨਾ ਕਿਸ ਤਰ੍ਹਾਂ? ਜਿਹੜੀ ਕਲਗੀਆਂ ਵਾਲੇ ਨੇ ਰਹਿਤ ਮਰਯਾਦਾ ਦੱਸੀ ਆ, ਉਸ ਰਹਿਤ ਮਰਯਾਦਾ ਦੇ ਵਿੱਚ ਆਪਣੇ ਜੀਵਨ ਨੂੰ ਰੱਖ ਕੇ ਤੇ ਆਪਣੇ ਆਪ ਨੂੰ ਸਵਾਰਨਾ। ਆਪ ਸਵਾਰੇ ਮੈਂ ਮਿਲਾਂ। ਮਹਾਰਾਜ ਕਹਿੰਦੇ ਜੇ ਤੂੰ ਆਪਣੇ ਆਪ ਨੂੰ ਸਵਾਰ ਲਿਆ ਨਾ, ਮੈਂ ਤੈਨੂੰ ਆਪ ਆਣ ਕੇ ਮਿਲਾਂਗਾ, ਤੈਨੂੰ ਮੇਰੇ ਪਿੱਛੇ ਆਉਣ ਦੀ ਲੋੜ ਨਹੀਂ। ਮੈਂ ਤੈਨੂੰ ਵੇਖਾਂਗਾ ਕਿੱਥੇ ਮੇਰਾ ਭਗਤ ਬੈਠਾ, ਕਿੱਥੇ ਮੈਨੂੰ ਯਾਦ ਕਰਦਾ, ਮੈਂ ਆਪ ਆਣ ਕੇ ਮਿਲਾਂਗਾ। ਜਿਵੇਂ ਬਾਬਾ ਨਿਧਾਨ ਸਿੰਘ ਜੀ ਨੂੰ ਆਪ ਰੇਲਵੇ ਸਟੇਸ਼ਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਆਣ ਕੇ ਮਿਲੇ, ਪ੍ਰਤੱਖ ਦਰਸ਼ਨ ਦਿੱਤੇ, ਸੀਸ ਤੇ ਹੱਥ ਰੱਖਿਆ ਤੇ ਬ੍ਰਹਮ ਗਿਆਨ ਦਾ ਪ੍ਰਕਾਸ਼ ਕਰ ਦਿੱਤਾ। ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਕਹਿੰਦੇ ਜਦੋਂ ਮੈਂ ਆਪ ਆਣ ਕੇ ਤੈਨੂੰ ਮਿਲ ਗਿਆ ਨਾ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਏਗੀ। ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੇ ਤੇ ਸਭ ਜੱਗ ਤੇਰਾ ਹੋਏ। ਇੱਕ ਦਿਨ ਵਾਸਤੇ ਨਹੀਂ, ਸਦਾ ਵਾਸਤੇ। ਫਰੀਦ ਸਾਹਿਬ ਕਹਿੰਦੇ ਸਦਾ ਵਾਸਤੇ ਜੇ ਤੂੰ ਰਹਿਤ ਮਰਯਾਦਾ ਰੱਖ ਕੇ ਤੇ ਗੁਰੂ ਦੇ ਚਰਨੀ ਲੱਗ ਗਿਆ ਤੇ ਮਹਾਰਾਜ ਦੀ ਕਿਰਪਾ ਵਰਤ ਜਾਏਗੀ, ਮਹਾਰਾਜ ਦੀਆਂ ਬਖਸ਼ਾਂ ਹੋ ਜਾਣਗੀਆਂ। ਤੇ ਗੁਰਸਿੱਖੋ, ਕਲਗੀਧਰ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਆ। ਮਰ ਕਹਿੰਦੇ ਜਬ ਲਗ ਰਹੇ ਖਾਲਸਾ ਨਿਆਰਾ, ਤਬ ਲਗ ਤੇਜ ਦੇਹੂ ਮੈਂ ਸਾਰਾ। ਜਬ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂ ਇਨ ਕੀ ਪ੍ਰਤੀਤ।
ਕੀ ਕਿਹਾ ਮਹਾਰਾਜ ਨੇ? ਜਬ ਲਗ ਰਹੇ ਖਾਲਸਾ ਨਿਆਰਾ, ਤਬ ਲਗ ਤੇਜ ਦੇਹੂੰ ਮੈਂ ਸਾਰਾ। ਜਬ ਇਹ ਗਏ ਪਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਮਹਾਰਾਜ ਕਹਿੰਦੇ ਸਿੱਖਾ, ਤੂੰ ਆਪਣੇ ਆਪ ਨੂੰ ਸਵਾਰ, ਰਹਿਤ ਮਰਯਾਦਾ ਰੱਖ। ਰਹਿਤ ਮਰਯਾਦਾ ਰੱਖ ਕੇ ਤੇ ਦੁਨੀਆ ਦੇ ਨਾਲੋਂ ਨਿਆਰਾ ਹੋ ਜਾ, ਕਿਉਂਕਿ ਆਮ ਸੰਸਾਰ ਦੀ ਰਹਿਤ ਮਰਯਾਦਾ ਨਹੀਂ। ਜੇ ਰਹਿਤ ਮਰਯਾਦਾ ਹੈ ਤੇ ਕਲਗੀਆਂ ਵਾਲੇ ਨੇ ਬਖਸ਼ਿਸ਼ ਕੀਤੀ ਆ, ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕੀਤੀ ਆ, ਸਿੱਖ ਧਰਮ ਦੇ ਵਿੱਚ ਇੱਕ ਐਸੀ ਰਹਿਤ ਮਰਯਾਦਾ ਰੱਖ ਦਿੱਤੀ ਆ, ਜੀਵਨ ਨੂੰ ਆਚਰਨ ਨੂੰ ਉੱਚਿਆਂ ਰੱਖਣਾ, ਕੁਰਹਿਤਾਂ ਤੋਂ ਬਚ ਕੇ ਰਹਿਣਾ ਤੇ ਗੁਣ ਮਹਾਰਾਜ ਦੀ ਕਿਰਪਾ ਦੇ ਨਾਲ ਭਰਪੂਰ ਹੋਣੇ, ਨਿਤਨੇਮ ਕਰਨਾ, ਗੁਰਬਾਣੀ ਪੜ੍ਹਨੀ, ਸਤ ਸੰਗਤ ਕਰਨੀ, ਅੰਮ੍ਰਿਤ ਵੇਲਾ ਸੰਭਲਣਾ, ਇਹ ਗੁਣਾਂ ਦੀ ਮਹਾਰਾਜ ਨੇ ਬਖਸ਼ਿਸ਼ ਕਰਤੀ ਆ। ਜਿਹੜਾ ਗੁਰਸਿੱਖ ਰਹਿਤ ਮਰਯਾਦਾ ਰੱਖਦਾ ਵਾ, ਉਹਦੇ ਵਿੱਚ ਗੁਣ ਭਰਪੂਰ ਹੋ ਜਾਂਦੇ ਆ। ਤੇ ਜਿਹੜਾ ਗੁਰਮਤਿ ਨੂੰ ਛੱਡ ਕੇ, ਰਹਿਤ ਮਰਯਾਦਾ ਨੂੰ ਛੱਡ ਕੇ ਤੇ ਕੁਰਾਹੇ ਪੈ ਜਾਂਦਾ, ਉਹਦੇ ਵਿੱਚ ਸਾਰੇ ਔਗਣ ਆ ਜਾਂਦੇ ਆ, ਉਹ ਵਿਪਰਨ ਦੀ ਰੀਤ ਚਲੇ ਜਾਂਦਾ। ਤੇ ਗੁਰਸਿੱਖੋ, ਕਲਗੀਧਰ ਪਾਤਸ਼ਾਹ ਨੇ ਏਡੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ, ਐਡੇ ਵੱਡੇ ਪ੍ਰਣ ਦੇ ਤੇ, ਜਬ ਲਗ ਰਹੇ ਖਾਲਸਾ ਨਿਆਰਾ, ਤਬ ਲਗ ਤੇਜ ਦੇਹੂੰ ਮੈਂ ਸਾਰਾ। ਇੱਥੇ ਵਿਚਾਰ ਕਰੀਏ ਇੱਕ ਮਿੰਟ ਰੁਕ ਕੇ ਕਿ ਕਲਗੀਆਂ ਵਾਲੇ ਨੇ ਕੀ ਬਚਨ ਕਰ ਦਿੱਤਾ ਵੀ ਜਬ ਲਗ ਰਹੇ ਖਾਲਸਾ ਨਿਆਰਾ। ਮਹਾਰਾਜ ਕਹਿੰਦੇ ਖਾਲਸਾ ਜੀ, ਜਦੋਂ ਤੁਸੀਂ ਰਹਿਤ ਮਰਯਾਦਾ ਰੱਖ ਕੇ ਨਿਆਰੇ ਹੋ ਜਾਓਗੇ ਨਾ, ਤੇ ਮੈਂ ਆਪਣੇ ਆਪਣੇ ਆਪ ਦਾ ਸਾਰਾ ਹੀ ਤੇਜ ਤੁਹਾਨੂੰ ਦੇ ਦਿਆਂਗਾ। ਹੁਣ ਕੋਈ ਪਹਿਲਵਾਨ ਆਪਣੇ ਸ਼ਾਗਿਰਦ ਨੂੰ ਦਾਅ ਸਿਖਾਉਂਦਾ ਪਹਿਲਵਾਨੀ ਦੇ, ਫਿਰ ਵੀ ਇੱਕ ਅੱਧਾ ਦਾਅ ਆਪਦੇ ਕੋਲ ਰੱਖ ਲੈਂਦਾ, ਕਿਤੇ ਕੱਲ੍ਹ ਨੂੰ ਮੇਤੋਂ ਹੈਵੀ ਨਾ ਹੋ ਜਾਏ, ਮੈਨੂੰ ਨਾ ਢਾਹ ਲੈਂਦਾ ਹੋਵੇ। ਪਰ ਕਲਗੀਆਂ ਵਾਲੇ ਪਹਿਲਵਾਨਾਂ ਦੇ ਪਹਿਲਵਾਨ, ਸੂਰਮਿਆਂ ਦੇ ਸੂਰਮੇ, ਗੁਰੂਆਂ ਦੇ ਗੁਰੂ, ਅਵਤਾਰਾਂ ਦੇ ਅਵਤਾਰ, ਖੁਦ ਆਪ ਨਿਰੰਕਾਰ ਤੇ ਗੁਰਸਿੱਖੋ ਬਚਨ ਕਰ ਲਿਆ ਆਪਣੇ ਖਾਲਸੇ ਦੇ ਨਾਲ ਵੀ ਜੇ ਸਿੱਖਾ ਤੂੰ ਨਿਆਰਾ ਹੋ ਜਾਏਗਾ ਤੇ ਮੈਂ ਸਾਰੇ ਦਾ ਸਾਰਾ ਆਪਣਾ ਤੇਜ ਤੇਰੀ ਝੋਲੀ 'ਚ ਪਾ ਦਾਂਗਾ। ਕਿੱਡੀ ਵੱਡੀ ਗੱਲ ਆ। ਹੁਣ ਕਲਗੀਆਂ ਵਾਲੇ ਦੇ ਤੇਜ ਦਾ ਕੋਈ ਵਰਣਨ ਕਰ ਸਕਦਾ?
ਕੋਈ ਨਹੀਂ ਕਰ ਸਕਦਾ। ਮਹਾਰਾਜ ਚਾਹੁੰਦੇ ਤੇ ਇੱਕ ਜੰਗ ਵੀ ਕਰਨ ਦੀ ਲੋੜ ਨਹੀਂ ਸੀ, ਇੱਕ ਮੂੰਹ ਦੇ ਜੋ ਬਚਨ ਕਰਨ ਤੇ ਜ਼ੁਲਮ ਦਾ ਨਾਸ਼ ਕਰ ਦਿੰਦੇ, ਇੱਕ ਬਚਨ ਕਰ ਦਿੰਦੇ ਭਾਵੇਂ ਧਰਤੀ ਨੂੰ ਆਕਾਸ਼ ਤੇ ਚੜਾ ਦਿੰਦੇ, ਇੱਕ ਬਚਨ ਕਰਦੇ ਧਰਤੀ ਨੂੰ ਆਕਾਸ਼ ਤੇ ਗਿਰਾ ਦਿੰਦੇ, ਪਰ ਇਹ ਨਿਰੰਕਾਰ ਦੇ ਹੁਕਮ ਵਿੱਚ ਭਾਣੇ 'ਚ। ਤੇ ਗੁਰਸਿੱਖੋ, ਏਡੀ ਵੱਡੀ ਸ਼ਕਤੀ ਦੇ ਮਾਲਕ ਨਿਰੰਕਾਰ ਦੀ ਸ਼ਕਤੀ ਦੀ ਕੋਈ ਸੀਮਾ ਹੈ ਨਹੀਂ। ਨਾ ਤਾਂ ਨਿਰਗੁਣ ਸਰੂਪ ਅਕਾਲ ਪੁਰਖ ਦਾ ਕੋਈ ਅੰਤ ਆ ਤੇ ਨਾ ਕਲਗੀਆਂ ਵਾਲੇ ਦਾ ਕੋਈ ਅੰਤ ਆ। ਕਿਉਂ? ਗੁਰ ਪਰਮੇਸ਼ਰ ਏਕੋ ਜਾਨ। ਗੁਰੂ ਦੇ ਵਿੱਚ ਤੇ ਪਰਮੇਸ਼ਰ ਦੇ ਵਿੱਚ ਕੋਈ ਫਰਕ ਨਹੀਂ, ਨਿਰੰਕਾਰ ਦੇ ਵਿੱਚ ਤੇ ਕਲਗੀਆਂ ਵਾਲੇ 'ਚ ਕੋਈ ਫਰਕ ਨਹੀਂ। ਐਡਾ ਵੱਡਾ ਤੇਜ ਦੇਣ ਦਾ ਪ੍ਰਣ ਕਰ ਲਿਆ ਤੇ ਗੁਰਸਿੱਖੋ, ਨਿਰਾ ਇਹ ਨਹੀਂ ਵੀ ਬਚਨ ਦਿੱਤਾ ਵਾ ਖਾਲਸੇ ਨੂੰ ਵੀ ਜਬ ਲਗ ਰਹੇ ਖਾਲਸਾ ਨਿਆਰਾ ਤਬ ਲਗ ਤੇਜ ਦੇਹੂ ਮੈਂ ਸਾਰਾ, ਵੀ ਬਚਨ ਦੇ ਦਿੱਤਾ ਵਾ ਤੇ ਮੁੜ ਕੇ ਦਿੱਤਾ ਨਾ ਹੋਵੇ। ਨਹੀਂ ਗੁਰਸਿੱਖੋ, ਉਹ ਤੇਜ ਦੇ ਕੇ ਵਿਖਾਇਆ ਵੀ। ਜਦੋਂ ਗੁਰੂ ਕੀ ਸੰਗਤ ਮਲਖਈਆ ਚੜ੍ਹ ਕੇ ਆਇਆ ਆਨੰਦਪੁਰ ਸਾਹਿਬ ਤੇ ਖੂਨੀ ਹਾਥੀ ਨੂੰ ਲੈ ਕੇ ਆਏ, ਅੱਗੇ ਲਾਇਆ ਹਾਥੀ ਨੂੰ, ਸ਼ਰਾਬ ਪਿਆਈ ਤੇ ਗੁਰਸਿੱਖੋ ਮਗਰ ਦਸ ਲੱਖ ਬੰਦਾ, ਦਸ ਲੱਖ ਦਾ ਘੇਰਾ ਸੀ ਆਨੰਦਪੁਰ ਸਾਹਿਬ ਨੂੰ। ਇਧਰੋਂ ਕਲਗੀਧਰ ਪਾਤਸ਼ਾਹ ਨੇ, ਇਤਿਹਾਸ ਬਹੁਤ ਲੰਮੇ ਗੁਰੂ ਕੀ ਸੰਗਤ, ਕਲਗੀਧਰ ਪਾਤਸ਼ਾਹ ਨੇ ਭਾਈ ਬਚਿੱਤਰ ਸਿੰਘ ਨੂੰ ਥਾਪੜਾ ਦੇ ਦਿੱਤਾ। ਕਹਿੰਦੇ ਇਹ ਸਾਡਾ ਸ਼ੇਰ ਹਾਥੀ ਦਾ ਮੁਕਾਬਲਾ ਕਰੇਗਾ। ਤੇ ਗੁਰਸਿੱਖੋ, ਇੱਕ ਸਿੱਖ ਦੇ ਵਿੱਚ ਕਲਗੀਆਂ ਵਾਲੇ ਨੇ ਇੱਕੀਆਂ ਹਾਥੀਆਂ ਦਾ ਬਲ ਭਰ ਦਿੱਤਾ। ਸਤਿ ਸ੍ਰੀ ਅਕਾਲ। ਇੱਕੀਆਂ ਹਾਥੀਆਂ ਦਾ ਗੁਰੂ ਕੀ ਸੰਗਤ ਬਲ ਭਰ ਦਿੱਤਾ ਭਾਈ ਬਚਿੱਤਰ ਸਿੰਘ ਦੇ ਵਿੱਚ। ਆਪਣੇ ਹੱਥਾਂ ਦੇ ਨਾਲ ਨਾਗਣੀ ਦਿੱਤੀ ਤੇ ਭਾਈ ਬਚਿੱਤਰ ਸਿੰਘ ਨੂੰ ਦੇ ਕੇ ਥਾਪੜਾ, ਕਹਿੰਦੇ ਹੁਣ ਸ਼ੇਰ ਬਣ ਜਾ, ਹਾਥੀ ਆ ਰਿਹਾ, ਇਹ ਜਿਹੜੀ ਨਾਗਣੀ ਆ ਇਹ ਹਾਥੀ ਦੇ ਮੱਥੇ ਵਿੱਚ ਮਾਰਨੀ ਆ ਤੇ ਜਿੱਤ ਪ੍ਰਾਪਤ ਕਰਨੀ ਆ। ਗੁਰੂ ਕੀ ਸੰਗਤ ਲੈ ਕੇ ਆਸ਼ੀਰਵਾਦ ਕਲਗੀਆਂ ਵਾਲੇ ਦੇ ਚਰਨਾਂ ਤੇ ਨਮਸਕਾਰ ਕਰਕੇ ਲੈ ਕੇ ਥਾਪੜਾ ਘੋੜੇ ਤੇ ਸਵਾਰ ਹੋ ਕੇ ਭਾਈ ਬਚਿੱਤਰ ਸਿੰਘ ਜਦੋਂ ਕਿਲੇ ਦਾ ਦਰਵਾਜ਼ਾ ਬਾਹਰ ਨਿਕਲੇ ਨੇ, ਹਾਥੀ ਆ ਰਿਹਾ ਸੀ। ਗੁਰੂ ਕੀ ਸੰਗਤ ਸੱਤ ਤਵੀਆਂ ਜਿਹੜੀਆਂ ਬੰਨੀਆਂ ਹੋਈਆਂ ਮੱਥੇ ਤੇ, ਸ਼ਰਾਬ ਨਾਲ ਉਹ ਪੀਪਿਆਂ ਦੇ ਹਿਸਾਬ ਨਾਲ ਸ਼ਰਾਬ ਪਿਆਈ ਤੇ ਮਗਰ ਦਸ ਲੱਖ ਦਾ ਘੇਰਾ ਉਹਦੇ ਨਾਲ ਐਲੀ ਐਲੀ ਕਰਦੇ ਆ ਰਹੇ ਆ। ਤਾਂ ਗੁਰੂ ਕੀ ਸੰਗਤ ਉਸ ਸਮੇਂ ਤੇ।